ਵਾਓ ਦੀਦੀ, ਤੁਸੀਂ ਨੋਰਮਲ ਮੇਕਅਪ ਕੀਤਾ ਫਿਰ ਵੀ ਕਿੰਨੇ ਸੋਹਣੇ ਲੱਗਦੇ ਪਏ ਹੋ, ਤੇ ਤੁਹਾਡੇ ਵਾਲ ਉਹ ਵੀ ਬਹੁਤ ਸਿਲਕੀ ਨੇ। ਤੁਸੀਂ ਕੋਈ ਪਾਰਲਰ ਦਾ ਤਾਂ ਨਹੀਂ ਕੋਰਸ ਕੀਤਾ?
ਹਾਂ ਹਾਂ ਲਵਪ੍ਰੀਤ, ਮੈਂ ਕੀਤਾ ਵਾ, ਮੈਂ 3 ਸਾਲ ਪਾਰਲਰ ਦਾ ਕੋਰਸ ਕੀਤਾ ਵਾ।
ਅੱਛਾ ਜੀ, ਤੁਸੀਂ ਇੱਦਾਂ ਕਰਿਓ, ਹੁਣ ਨਾ ਮੈਨੂੰ ਵੀ ਮੇਕਅਪ ਕਰਨਾ ਸਿਖਾ ਦਿਓ। ਪਤਾ ਕੀ ਹੈ ਦੀਦੀ, ਮੈਂ ਜਦੋਂ ਵੀ ਵਿਆਹ ਸ਼ਾਦੀ 'ਤੇ ਕਿਤੇ ਵੀ ਜਾਂਦੀ ਹਾਂ ਨਾ, ਮੈਨੂੰ 1000 ਰੁਪਇਆ ਪਾਰਲਰ ਵਾਲੀ ਨੂੰ ਦੇਣਾ ਪੈਂਦਾ। ਹੁਣ ਆਪਾਂ ਦਰਾਣੀ ਜਠਾਣੀ ਦੋਨੋਂ ਘਰੇ ਹੀ ਤਿਆਰ ਹੋ ਜਾਇਆ ਕਰਾਂਗੀਆਂ।
ਬਸ ਠੀਕ ਹੈ ਲਵਪ੍ਰੀਤ, ਆਪਾਂ ਦੋਨੋਂ ਹੀ ਇੱਦਾਂ ਹੁਣ ਪਿਆਰ ਨਾਲ ਰਵਾਂਗੇ, ਜ਼ਿੰਦਗੀ ਐ ਸੋਹਣੀ ਕੱਟੀ ਜਾਊਗੀ। ਪਰ ਲਵਪ੍ਰੀਤ, ਜੋ ਰਾਤ ਨੂੰ ਹੋਇਆ ਨਾ, ਉਹ ਸੋਚ ਸੋਚ ਕੇ ਬਹੁਤ ਗੁੱਸਾ ਆ ਰਿਹਾ ਮੈਨੂੰ।
ਹਾਂਜੀ ਹਾਂਜੀ ਦੀਦੀ, ਗੁੱਸਾ ਤਾਂ ਨਾ ਰਾਤ ਮੈਨੂੰ ਵੀ ਆਇਆ ਸੀਗਾ। ਮਨਪ੍ਰੀਤ ਦਾ ਤਾਂ ਮੈਂ ਸਮਝਦੀ ਹਾਂ, ਪਰ ਆਹ ਜੈਸਮੀਨ ਦੀਦੀ, ਉਹਨਾਂ ਦਾ ਨਹੀਂ ਮੈਨੂੰ ਸਮਝ ਆਇਆ। ਉਹ ਐਵੇਂ ਬੋਲੀਆਂ ਪਾ ਪਾ ਕੇ ਤੁਹਾਨੂੰ ਟੀਚਰਾਂ ਕਰੀ ਜਾਂਦੇ ਸੀਗੇ।
ਯਾਰ ਉਹੀ ਤਾਂ ਮੈਂ ਪੁੱਛਣਾ ਚਾਹੁੰਦੀ ਆ, ਜੈਸਮੀਨ ਦੀਦੀ ਨੂੰ ਮੇਰੇ ਤੋਂ ਕਾਹਦਾ ਗੁੱਸਾ ਵਾ? ਜ਼ਰਾ ਦੇਖ ਤਾਂ ਸਹੀ ਹੈ ਕਿੱਥੇ ਨੇ, ਬੁਲਾ ਉਹਨਾਂ ਨੂੰ, ਮੈਂ ਗੱਲ ਕਰਦੀ ਆ।
ਉਹ ਰਹਿਣ ਦਿਓ, ਰਹਿਣ ਦਿਓ ਦੀਦੀ, ਦੋਨੇ ਭੈਣ ਭਰਾ ਨਾ ਭਰਿੰਡਾ ਦਾ ਖੱਖਰ ਹੀ ਆ। ਜੇ ਐਵੇਂ ਗੱਲ ਛੇੜਾਂਗੇ ਵਾਧੂ ਦਾ ਕਲੇਸ਼ ਪੈਣਾ। ਰਾਤ ਅੱਗੇ ਥੋੜ੍ਹੀ ਕੁੱਤੇ ਖਾਣੀ ਹੋਈ ਆ।
ਪਰ ਫੇਰ ਵੀ ਲਵਪ੍ਰੀਤ, ਜਿਹੜਾ ਪਰਸਨ ਮੇਰੇ ਬਾਰੇ ਜਾਣਦਾ ਨਹੀਂ, ਮੈਂ ਕਿੱਥੋਂ ਆਈ ਆ, ਮੈਂ ਕੀ ਕਰਦੀ ਆ, ਉਹ ਮੇਰੇ ਐਂਟਰੈਂਸ ਤੇ ਐਦਾਂ ਟੀਚਰਾਂ ਕਰੇ, ਚੰਗੀ ਗੱਲ ਥੋੜੀ ਹੈ।
ਚਲੋ ਛੱਡੋ ਦੀਦੀ, 2 ਦਿਨਾਂ ਤੱਕ ਨਾ ਦੀਦੀ ਨੇ ਚਲੇ ਹੀ ਜਾਣਾ, ਤੇ ਰਾਤ ਜੋ ਵੀ ਹੋ ਗਿਆ ਉਹਦੇ ਤੇ ਮਿੱਟੀ ਪਾਓ।
ਗੁੱਡੀ, ਆ ਨਾਲ ਦੇ ਕਮਰੇ ਦਾ ਦਰਵਾਜ਼ਾ ਬੰਦ ਕਰਨ ਲੱਗਿਆ ਮਾੜਾ ਜਿਹਾ ਦੇਖ ਤਾਂ ਲੈਂਦੀ, ਮੈਂ ਨਾਲ ਹੀ ਬੈਠੀ ਹੋਈ ਸੀ, ਨਾਲੇ ਮੇਰੀਆਂ ਹੀ ਗੱਲਾਂ ਕਰੀ ਜਾਂਦੀ ਪਈ ਆਂ ਤੂੰ।
ਮੈਂ ਤਾਂ ਦੀਦੀ ਤੁਹਾਡੀ ਕੋਈ ਵੀ ਗੱਲ ਨਹੀਂ ਕੀਤੀ। ਉਹਨਾਂ ਨੂੰ ਨਾ ਰਾਤ ਵਾਲੀ ਗੱਲਾਂ ਨੂੰ ਲੈ ਕੇ ਗੁੱਸਾ ਸੀਗਾ। ਮੈਂ ਤੇ ਉਹਨਾਂ ਨੂੰ ਉਹੀ ਸਮਝਾਉਂਦੀ ਸੀ, ਜੋ ਵੀ ਰਾਤ ਹੋ ਗਿਆ ਮਿੱਟੀ ਪਾਓ।
ਨਾ ਨਾ ਲਵਪ੍ਰੀਤ, ਗੱਲ ਨੂੰ ਕਿਉਂ ਛੱਡੋ? ਜੈਸਮੀਨ ਦੀਦੀ, ਤੁਸੀਂ ਮੇਰੇ ਬਾਰੇ ਜਾਣਦੇ ਹੋ?
ਲਵਪ੍ਰੀਤ, ਹੋ ਮਾੜਾ ਜਿਹਾ ਪਿੱਛੇ। ਹਾਂ, ਮੈਂ ਤੇ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਇੱਕ ਸਾਲ ਤੋਂ ਆ ਪੂਰੇ ਘਰ ਦਾ ਹਿਸਾਬ ਕਿਤਾਬ ਤੂੰ ਹੀ ਤਾਂ ਪੁੱਠਾ ਪਾਇਆ ਪਿਆ ਵੇ। ਅੱਧਾ ਤੈਨੂੰ ਜਾਣ ਗਈ ਆ ਤੇ ਅੱਧਾ ਤੈਨੂੰ ਹੁਣ ਜਾਣ ਲੱਗੀ। ਦੱਸ ਆਪਣੇ ਬਾਰੇ, ਪਾ ਮਾੜਾ ਜਿਹਾ ਚਾਨਣਾ।
ਚਲੋ ਛੱਡੋ ਦੀਦੀ, ਐਵੇਂ ਕਿਉਂ ਮਨ ਵਾਲੀ ਗੱਲ ਤੁਸੀਂ ਸੱਚੀ ਕਰੀ ਜਾਂਦੇ ਹੋ ਕਿ ਇੱਥੇ ਰੋਜ਼ ਕਿਸੇ ਨਾ ਕਿਸੇ ਦੀ ਕੁੱਤੇ ਖਾਣੀ ਹੋਇਆ ਕਰਨੀ ਆ।
ਲਵਪ੍ਰੀਤ, ਤੂੰ 2 ਮਿੰਟ ਚੁੱਪ ਕਰ। ਮੈਂ ਕਿਹੜਾ ਜੈਸਮੀਨ ਦੀਦੀ ਨਾਲ ਲੜਦੀ ਪਈ ਆ, ਮੈਂ ਤਾਂ ਗੱਲਾਂ ਕਲੀਅਰ ਕਰਦੀ ਪਈ ਆ। ਨਾਲੇ ਜਿੰਨੀ ਛੇਤੀ ਗੱਲਾਂ ਕਲੀਅਰ ਹੋਣਗੀਆਂ, ਉਨੀ ਛੇਤੀ ਰਿਸ਼ਤਾ ਸੋਹਣਾ ਨਿਭੀ ਜਾਊਗਾ।
ਦੇਖ ਰੂਪਾਲੀ, ਜੇ ਮੇਰੇ ਬਾਰੇ ਪੁੱਛਣਾ ਨਾ ਤਾਂ ਇਹਨੂੰ ਪੁੱਛ ਲੈ, ਮੰਮੀ ਨੂੰ ਪੁੱਛ ਲੈ, ਆਪਣੇ ਘਰ ਵਾਲੇ ਸਵਰਨੇ ਨੂੰ ਪੁੱਛ ਲੈ। ਮੈਂ ਪਹਿਲੇ ਦਿਨ ਤੋਂ ਵੱਡੇ ਛੋਟੇ ਦਾ ਲਿਹਾਜ਼ ਨਹੀਂ ਕਰਦੀ। ਜੇ ਤੈਨੂੰ ਪਤਾ ਸੀਗਾ ਕਿ ਸਵਰਨਾ ਵਿਆਹਿਆ ਹੋਇਆ ਵੈ, ਉਹਦੀਆਂ ਦੋ ਧੀਆਂ ਨੇ, ਤਾਂ ਜ਼ਰੂਰੀ ਉਹਦਾ ਘਰ ਖਰਾਬ ਕਰਨਾ ਸੀ? ਬਸ ਇਹੀ ਗੱਲ ਦਾ ਗੁੱਸਾ ਹੈ ਮੈਨੂੰ ਤੇਰੇ ਨਾਲ।
ਜਦ ਇੱਕ ਔਰਤ ਨੂੰ ਪਤਾ ਹੈ ਕਿ ਜਿਹਦੇ ਨਾਲ ਆਪਾਂ ਰਿਸ਼ਤਾ ਰੱਖਦੇ ਪਏ ਹਾਂ ਉਹ ਵਿਆਹਿਆ ਵਰਿਆ ਵੈ, ਤੇ ਆਪਾਂ ਕਿਉਂ ਉਹਦੀ ਜ਼ਿੰਦਗੀ ਖਰਾਬ ਕਰੀਏ? ਜੇ ਤੈਨੂੰ ਪਤਾ ਸੀ ਸਭ ਕੁਝ ਤਾਂ ਤੂੰ ਪੈਰ ਪਿੱਛੇ ਰੱਖ ਲੈਂਦੀ।
ਜੈਸਮੀਨ ਦੀਦੀ, ਇਹ ਗੱਲ ਨਾ ਤੁਸੀਂ ਮੈਨੂੰ ਨਾ ਪੁੱਛੋ, ਇਹ ਗੱਲ ਆਪਦੇ ਭਰਾ ਨੂੰ ਪੁੱਛੋ ਜਾਂ ਆਪਦੀ ਮਾਂ ਨੂੰ ਪੁੱਛੋ, ਜਿਨ੍ਹਾਂ ਨੇ ਪੋਤੇ ਪਿੱਛੇ ਕਿਸੇ ਦੀ ਧੀ ਦਾ ਘਰ ਉਜਾੜਤਾ। ਨਾਲੇ ਹੁਣ ਤੁਸੀਂ ਕਹਿਣਾ ਵਾ ਜੇ ਭਾਂਡੇ ਦਾ ਮੂੰਹ ਖੁੱਲਾ ਸੀ ਤੇ ਆਪ ਸ਼ਰਮ ਕਰ ਲੈਂਦੀ। ਮੈਂ ਗੱਲ ਦੱਸੋ, ਜੇ ਮੇਰੀ ਥਾਂ ਤੇ ਸਵਰਨਾ ਕਿਸੇ ਹੋਰ ਨੂੰ ਲੈ ਕੇ ਆਂਦਾ, ਫੇਰ ਵੀ ਤਾਂ ਇਹੀ ਗੱਲ ਹੋਣੀ ਸੀ। ਨਾਲੇ ਕੋਰਟ ਮੈਰਿਜ ਤੋਂ ਪਹਿਲਾਂ ਤੁਹਾਡਾ ਭਰਾ ਮੇਰੇ ਨਾਂ ਤੇ FD, ਦੁਕਾਨ, ਸਾਰਾ ਕੁਝ ਤਾਂ ਦੇਈ ਜਾਂਦਾ ਸੀ। It means ਕਿ ਉਹ ਐਗਰੀ ਸੀ ਮੇਰੇ ਨਾਲ।
ਜੈਸਮੀਨ ਦੀਦੀ, ਰੂਪਾਲੀ ਦੀਦੀ ਦੀ ਗੱਲ ਸੁਣਦੇ ਸੁਣਦੇ ਨਾ ਮੈਨੂੰ ਇੱਕ ਗੱਲ ਯਾਦ ਆ ਗਈ। ਬੇਗਾਨੀ ਧੀਆਂ ਨੂੰ ਨਾ ਮੱਤਾਂ ਘੱਟ ਦਵੋ, ਪਹਿਲਾਂ ਤੁਸੀਂ ਆਪਣੇ ਭਰਾਵਾਂ ਨੂੰ ਸਮਝਾਓ।
ਦੀਦੀ, ਲਵਪ੍ਰੀਤ ਸਹੀ ਕਹਿ ਰਹੀ ਹੈ। ਭਰਾ ਦੇ ਨਾਲ ਨਾਲ ਨਾ ਆਪਣੀ ਮਾਂ ਨੂੰ ਵੀ ਸਮਝਾਓ। ਨਾਲੇ ਕਿਸੇ ਦੀ ਧੀ ਨੂੰ ਨਾ ਵਰਦਾਨ ਨਹੀਂ ਮਿਲਿਆ ਹੋਇਆ ਕਿ ਉਹ ਆਂਦੀ ਮੁੰਡਾ ਜੰਮ ਕੇ ਦੇ ਦੂਗੀ। ਇਹ ਤਾਂ ਕੁਦਰਤੀ ਖੇਡ ਹੁੰਦੀ ਹੈ ਕਿ ਰੱਬ ਨੇ ਕੀ ਬਖਸ਼ੀਸ਼ ਦੇਣੀ ਹੈ।
ਗੱਲ ਤਾਂ ਤੁਸੀਂ ਦੋਨੋਂ ਹੀ ਸਹੀ ਕਰਦੀਆਂ ਪਈਆਂ ਹੋ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ, ਤੁਹਾਨੂੰ ਦੋਨਾਂ ਨੂੰ ਕਿਹਨੇ ਹੱਕ ਦਿੱਤਾ ਵੈ ਕਿਸੇ ਦੀ ਧੀ ਦਾ ਘਰ ਖਰਾਬ ਕਰਨ ਨੂੰ? ਕਿਤੇ ਨਾ ਕਿਤੇ ਹਿੱਸੇਦਾਰ ਤੁਸੀਂ ਦੋਨੋਂ ਹੀ ਹੋ। ਚੱਲ ਲਵਪ੍ਰੀਤ, ਮੈਂ ਮੰਨ ਲੈਂਦੀ ਹਾਂ ਮੇਰਾ ਭਰਾ ਗਲਤ, ਮੇਰੀ ਮਾਂ ਗਲਤ, ਪਰ ਮੈਨੂੰ ਇੱਕ ਗੱਲ ਦੱਸ, ਤੈਨੂੰ ਕਿਹਨੇ ਹੱਕ ਦਿੱਤਾ ਸੀ ਕਿਰਨ ਦੀ ਜ਼ਿੰਦਗੀ ਖਰਾਬ ਕਰਨ ਦਾ? ਵੱਡੀਏ ਸਿਆਣੀਏ, ਤੈਨੂੰ ਆਪਣੇ ਹੱਕ ਵਾਸਤੇ ਤਾਂ ਗੱਲ ਕਰਨੀ ਆਂਦੀ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦ ਤੈਨੂੰ ਪਤਾ ਸੀ ਉਹਦੀ ਜਨਾਨੀ ਘਰ ਹੈਗੀ ਹੈ ਤੇ ਤੂੰ ਉਹਦੇ ਨਾਲ ਬਾਹਰ ਕਿੱਦਾਂ ਰਹਿ ਲਈ? ਚਲੋ, ਤੁਹਾਨੂੰ ਦੋਨਾਂ ਨੂੰ ਲੱਗਦਾ ਹੈ ਨਾ ਮੇਰੇ ਭਰਾ ਦੀ ਗਲਤੀ ਹੈ, ਮੇਰੀ ਮਾਂ ਦੀ ਗਲਤੀ ਹੈ। ਲਵਪ੍ਰੀਤ, ਮੈਂ ਮਨਪ੍ਰੀਤ ਨੂੰ ਕਹਿ ਦਿੰਦੀ ਆ ਕਿ ਬਾਹਰ ਵੀ ਇੱਕ ਹੋਰ ਰੱਖ ਲੈ, ਇਹਨੂੰ ਵੀ ਰੱਖੀ ਰੱਖ, ਫਿਰ ਤੈਨੂੰ ਕਿੱਦਾਂ ਦਾ ਲੱਗੇਗਾ?
ਦੀਦੀ, ਵੈਸੇ ਇਹ ਗੱਲਾਂ ਇਸ ਟਾਈਮ ਕਰਨੀਆਂ ਨਾ ਫਿਜ਼ੂਲ ਨੇ। ਠੀਕ ਹੈ, ਮੈਂ ਬੈਗ ਚੱਕ ਕੇ ਚਲੀ ਜਾਂਦੀ ਹਾਂ। ਕੀ ਕਿਰਨ ਆਜੂਗੀ ਹੁਣ ਵਾਪਸ?
ਰੂਪਾਲੀ, ਤੈਨੂੰ ਤੇਰੀ ਗਲਤੀ ਸਮਝ ਆ ਰਹੀ ਹੈ, ਪਰ ਤੂੰ ਉਸ ਗਲਤੀ ਨੂੰ ਨਾ ਮੰਨਣਾ ਨਹੀਂ ਚਾਹੁੰਦੀ ਪਈ। ਮੈਨੂੰ ਇੱਕ ਗੱਲ ਦੱਸ, ਜਦੋਂ ਕਿਰਨ ਦਾ ਤਲਾਕ ਹੋ ਜਾਂਦਾ, ਕਿਰਨ ਆਪਣੇ ਪੇਕੇ ਚਲੀ ਜਾਂਦੀ, ਫਿਰ ਤੂੰ ਸਵਰਨ ਨਾਲ ਰਹਿੰਦੀ, ਚੰਗੀ ਗੱਲ ਵੀ ਲੱਗਦੀ ਸੀ, ਪਰ ਏਦਾਂ ਕਿੱਦਾਂ?
ਮੰਨਦੀ ਆ ਦੀਦੀ ਕਿ ਕਿਰਨ ਦੇ ਇੱਥੋਂ ਗਿਆ ਨਾ ਤੁਹਾਨੂੰ ਦੁੱਖ ਬਹੁਤ ਆ, ਪਰ ਜੇ ਹੁਣ ਇਹ ਇੱਥੇ ਆ ਹੀ ਗਏ ਨੇ, ਇਹਨਾਂ ਨੂੰ ਬੋਲਣ ਦਾ ਕੀ ਮਤਲਬ? ਫਿਰ ਵੀ ਜੇ ਦੀਦੀ ਤੁਹਾਨੂੰ ਰੂਪਾਲੀ ਨਾਲ ਕੋਈ ਵੀ ਗੁੱਸਾ ਵਾ, ਮੰਮੀ ਬਾਜ਼ਾਰ ਗਏ ਹੋਏ ਨੇ, ਆਉਂਦੇ ਨੇ ਤੇ ਆਪਾਂ ਬਹਿ ਕੇ ਗੱਲ ਕਰ ਲੈਂਦੇ ਆ।
ਲਵਪ੍ਰੀਤ, ਬਹਿ ਕੇ ਗੱਲਾਂ ਤਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੇ ਸਮਝਣਾ ਹੋਵੇ, ਪਰ ਤੁਸੀਂ ਦੋਨੋਂ ਤੇ ਗਲਤੀ ਨੂੰ ਮੰਨਣ ਤੇ ਤਿਆਰ ਹੀ ਨਹੀਂ ਹੈਗੀਆਂ। ਮੇਰੀ ਇੱਕ ਗੱਲ ਯਾਦ ਰੱਖੀ, ਰੱਬ ਦੀ ਮਾਰ ਨਾ ਬੜੀ ਛੇਤੀ ਪੈਣ ਵਾਲੀ ਹੈ, ਭਾਵੇਂ ਤੁਸੀਂ ਇਹਨੂੰ ਮੇਰੇ ਮੂੰਹੋਂ ਬਦਦੁਆ ਸਮਝ ਲਓ ਜਾਂ ਹਾਏ।
ਲਵਪ੍ਰੀਤ, ਇਹ ਤਾਂ ਗੱਲ ਦੀ ਵਾਰੀ ਹੀ ਨਹੀਂ ਆਣ ਦਿੰਦੀ, ਕਿਵੇਂ ਟਕਾ ਟਕਾ ਜਵਾਬ ਦੇਈ ਜਾਂਦੀ ਹੈ।
ਦੀਦੀ, ਤੁਹਾਨੂੰ ਕਿਹਾ ਤੇ ਸੀ ਭਰਿੰਡਾਂ ਦੀ ਖੱਖਰ ਨੂੰ ਹੱਥ ਨਾ ਪਾਇਓ। ਨਾਲੇ ਇਹਨਾਂ ਤੋਂ ਤੇਜ਼ ਨਾ ਇੱਕ ਹੋਰ ਆ, ਹਲੇ ਤੇ ਉਹਦੇ ਨਾਲ ਸਾਹਮਣਾ ਹੋਣਾ ਤੁਹਾਡਾ।
ਹਾਏ ਹਾਏ, ਹੁਣ ਉਹ ਕੌਣ ਆ?
ਮਨਪ੍ਰੀਤ।
ਯਾਰ, ਐਦਾਂ ਤਾਂ ਨਾ ਮੇਰੇ ਲਈ ਡਿਸਪਰਿਨ ਦਾ ਪੱਤਾ ਲਿਆ ਕੇ ਰੱਖੋ, ਮੇਰਾ ਤਾਂ ਸਿਰ ਦੁਖਣੋਂ ਨਹੀਂ ਹਟਦਾ।
ਦੀਦੀ, ਇਸ ਘਰ 'ਚ ਜਿਵੇਂ ਦੇ ਬੰਦੇ ਨੇ ਨਾ, ਇਹਨਾਂ ਨੇ ਤਾਂ ਡਿਸਪਲਿਨ ਵੀ ਫੇਲ ਕੀਤੀ ਹੋਈ ਆ। ਬਾਕੀ ਛੱਡੋ, ਮੈਂ ਤੁਹਾਡਾ ਨਾ ਦੁਬਾਰਾ ਮੇਕਅਪ ਕਰਦੀ ਆ।
ਇਹ ਬੰਦਾ ਕੱਲ੍ਹ ਆਇਆ ਸੀ ਪਲਾਟ ਦੇਖਣ, ਮੈਨੂੰ ਕਹਿੰਦਾ ਸੀ 2 ਵਜੇ ਤੱਕ ਦੱਸਦਾ, ਹਜੇ ਤੱਕ ਆਇਆ ਨਹੀਂ। ਇਹਨੂੰ ਮੈਂ ਫੋਨ ਕਰਦੀ ਹਾਂ। Hello, good evening sir. Sir, ਤੁਸੀਂ ਕੱਲ੍ਹ ਆਏ ਸੀ ਨਾ ਪਲਾਟ ਦੇਖਣ, ਅਤੇ ਤੁਸੀਂ ਦੱਸਿਆ ਨਹੀਂ ਕੁਛ। ਹਾਂਜੀ ਹਾਂਜੀ ਸਰ, ਜਿਹੜਾ ਤੁਸੀਂ ਪਲਾਟ ਦੇਖ ਕੇ ਗਏ ਨਾ, ਤੁਹਾਡੇ ਪਰਤੇ 'ਚ ਹੀ ਆ। ਸਰ ਨਹੀਂ, ਜੇ ਤੁਹਾਨੂੰ ਦਿੱਕਤ ਹੈ ਨਾ, ਅਸੀਂ ਬਣਿਆ ਬਣਾਇਆ ਵੀ ਦੇ ਦਾਂਗੇ, ਉਹ ਥੋੜ੍ਹਾ ਕੋਸਟਲੀ ਪੈ ਜਾਣਾ। ਜੇ ਆਪ ਬਣਾਓਗੇ ਤਾਂ ਤੁਹਾਡੇ ਬਜਟ 'ਚ ਪੈ ਜਾਏਗਾ। ਹਾਂਜੀ ਸਰ, ਤੁਸੀਂ ਇੱਕ ਵਾਰ ਆ ਕੇ ਆਫਿਸ ਤਾਂ ਗੱਲ ਕਰੋ, ਬਹਿ ਕੇ ਗੱਲ ਕਰ ਲੈਂਦੇ ਹਾਂ। ਜੇ ਤੁਹਾਡੇ ਕੋਲ ਪੇਮੈਂਟ ਘੱਟਦੀ ਹੈ ਨਾ, ਆਪਾਂ 6 ਮਹੀਨੇ ਦਾ ਟਾਈਮ ਲੈ ਲਾਂਗੇ। ਸਰ, ਮਕਾਨ ਨਾ ਬਾਰ ਬਾਰ ਨਹੀਂ ਬਣਦੇ। ਹਾਂਜੀ ਹਾਂਜੀ ਸਰ, ਇੱਕ ਨਾ ਫਰੰਟ ਸਾਈਡ 'ਤੇ ਵੀ ਪਲਾਟ ਪਿਆ ਅਤੇ ਬੈਕ ਸਾਈਡ 'ਤੇ ਵੀ ਪਿਆ ਹੋਇਆ। ਕੋਈ ਗੱਲ ਨਹੀਂ, ਤੁਸੀਂ ਆ ਜਾਓ ਆਫਿਸ, ਆਪਾਂ ਮਾਣ ਤਾਨ ਕਰ ਲਾਂਗੇ ਜੋ ਵੀ ਹੋਏਗਾ। ਠੀਕ ਹੈ ਸਰ, ਆ ਜਾਓ ਤੁਸੀਂ।
ਸਵੇਰ ਦੀ ਨਾ ਕਿਰਨ ਇਹ ਵੀ ਮੰਮੀ ਮੰਮੀ ਕਰੀ ਜਾਂਦੀ ਸੀ ਤੇ ਇਹ ਵੀ ਤੈਨੂੰ ਬੜਾ ਮਿਸ ਕਰਦੀ ਸੀ। ਮੈਂ ਕਿਹਾ ਚਲੋ ਆਓ ਚੱਲੀਏ, ਮੰਮੀ ਨਾਲ ਮਿਲਾ ਕੇ ਲਿਆਨੀ ਆ ਤੁਹਾਨੂੰ ਆਫਿਸ 'ਚ।
ਭਾਬੀ, ਇਹਦਾ ਤਾਂ ਬਣਦਾ ਮੰਮੀ ਮੰਮੀ ਕਹਿਣਾ। ਤੇ ਹਾਂ ਬਈ, ਤੂੰ ਕਿਹਾ ਤੂੰ ਮੰਮੀ ਮੰਮੀ ਲਾਈ ਹੈ? ਚਲੋ ਛੱਡੋ, ਆ ਜਾਓ ਭਾਬੀ, ਬੈਠੋ। ਚੱਲ ਆ ਜਾ।
ਉਹ ਗੁੰਨੂ, ਮਿਲ ਲੈ ਆਪਣੀ ਮਾਂ ਨੂੰ ਜੱਫੀ ਪਾ ਕੇ। ਕਹਿੰਦੀ ਪਤਾ ਨਹੀਂ ਕਿੱਥੇ ਮੇਰੀ ਮਾਂ ਗਾਇਬ ਕਰਤੀ ਆ, ਸਵੇਰੇ ਜਾਂਦੀ ਆ ਤੇ ਸ਼ਾਮ ਨੂੰ ਆਉਂਦੀ ਆ।
ਮੰਮੀ, ਆਹ ਕਿਹਦਾ ਆਫਿਸ ਆ? ਨਾਲੇ ਤੁਸੀਂ ਇੱਥੇ ਜੌਬ ਲੱਗੇ ਹੋ, ਕਿੰਨੀ ਸੈਲਰੀ ਦਿੰਦੇ ਨੇ?
ਹੈ ਨਾ ਤੇਰੇ ਮਾਮਿਆਂ ਦਾ ਆਫਿਸ ਹੈ, ਉਹਨਾਂ ਨੇ ਨਾ ਹੁਣ ਮੈਨੂੰ ਦੇ ਦਿੱਤਾ। ਨਾਲੇ ਆਪਾਂ ਤਨਖਾਹ ਕੀ ਕਰਨੀ ਹੈ? ਨਾਲੇ ਜੋ ਜ਼ਿੰਦਗੀ ਤੇਰੇ ਮਾਮਿਆਂ ਨੇ ਆਪਾਂ ਨੂੰ ਦਿੱਤੀ ਹੈ ਨਾ, ਉਹਦੇ ਮੂਹਰੇ ਨਾ ਕੁਛ ਵੀ ਨਹੀਂ ਹੈ ਪੈਸਾ। ਚੱਲ ਵੀ ਰਹਿਮਤ, ਘੁੰਮ ਲਾ ਜਾ ਕੇ।
ਜਾ ਗੁੰਨੂ, ਲੈ ਜਾ ਇਹਨੂੰ, ਇਹਦੇ ਨਾਲ ਖੇਡ ਲੋ, ਆਪਣਾ ਹੀ ਆਫਿਸ ਆ। ਠੀਕ ਹੈ, ਜਾ ਗੁੰਨੂ ਦੀਦੀ ਨਾਲ ਜਾਓ, ਚੀਜ਼ੀ ਲੈ ਕੇ ਆਓ।
ਆ ਜਾ।
ਹੋਰ ਵੀ ਭਾਬੀ, ਕੀ ਖਾਏਂਗੀ ਅੱਜ? ਸਾਹਮਣੇ ਨਾ ਚਾਹ ਵਾਲੀ ਦੁਕਾਨ ਹੈ ਤੇ ਪਿੱਛੇ ਬਰਗਰਾਂ ਦੀ ਦੁਕਾਨ ਹੈ। ਭਾਬੀ, ਸਾਹਮਣੇ ਨਾ ਜੂਸ ਵਾਲੀ ਦੁਕਾਨ ਹੈ ਤੇ ਪੀਜ਼ੇ ਵਾਲੀ ਹੈ। ਤੁਸੀਂ ਦੱਸੋ ਸ਼ੇਕ ਕਿਹੜਾ ਪੀਣਾ? ਹੁਣ ਨਾ ਆਪਣਾ ਖਾਤਾ ਚੱਲਦਾ।
ਛੱਡ ਕਿਰਨ ਖਾਣ ਪੀਣ ਨੂੰ। ਅਸੀਂ ਜਦੋਂ ਆਏ ਨਾ ਤੇ ਤੈਨੂੰ ਦੇਖਿਆ ਵੀ ਤੂੰ ਕੰਮ 'ਚ ਨਾ ਬਾਹਲਾ ਹੀ ਰੁੱਝੀ ਪਈ ਆ ਕਿ ਅਸੀਂ ਇੱਥੇ ਆ ਕੇ ਖੜ ਗਏ, ਤੇਰਾ ਸਾਡੇ ਵੱਲ ਧਿਆਨ ਹੀ ਨਹੀਂ ਗਿਆ। ਪਰ ਉਹ ਚੀਜ਼ ਦੇਖ ਕੇ ਨਾ ਮੈਨੂੰ ਖੁਸ਼ੀ ਹੋਈ ਤੇ ਨਿਆਣੇ ਦੇਖ ਤੈਨੂੰ ਮਿਲ ਕੇ ਕਿੰਨੇ ਖੁਸ਼ ਹੁੰਦੇ ਪਏ ਆ।
ਭਾਬੀ, ਇਹਨਾਂ ਨੂੰ ਖੁਸ਼ ਦੇਖ ਕੇ ਨਾ ਮੈਂ ਖੁਸ਼ ਹੁੰਦੀ ਆ। ਬਸ ਮੈਨੂੰ ਪਤਾ ਹੈ, ਮੇਰੀ ਜਾਨ ਇਹਨਾਂ ਵਿੱਚ ਵਸਦੀ ਹੈ।
ਗੱਲ ਤਾਂ ਤੇਰੀ ਸਹੀ ਹੈ ਕਿਰਨ। ਹੁਣ ਜੇ ਇਹ ਜੀ ਧਰਤੀ ਤੇ ਆਏ ਨੇ ਤੇ ਇਹਨਾਂ ਨੂੰ ਅਸੀਂ ਦੁਤਕਾਰਨਾ ਥੋੜੀ ਹੈ। ਜੇ ਇਹਨਾਂ ਦੇ ਪਿਓ ਨੇ ਨਹੀਂ ਇਹਨਾਂ ਨੂੰ ਪੁੱਛਿਆ, ਤੂੰ ਤਾਂ ਇਹਨਾਂ ਦੀ ਮਾਤਾ ਹੈਗੀ ਆ, ਤੂੰ ਇਹਨਾਂ ਦੀ ਪਿਓ ਵੀ ਬਣ ਕੇ ਇਹਨਾਂ ਨੂੰ ਪੁੱਛੇਂਗੀ।
ਬਸ ਮੈਨੂੰ ਇੰਨਾ ਪਤਾ ਹੈ, ਜਦੋਂ ਜ਼ਿੰਦਗੀ 'ਚ ਅੱਗੇ ਵਧਣਾ ਨਾ ਤੇ ਪੁਰਾਣੀਆਂ ਚੀਜ਼ਾਂ ਸਾਰੀਆਂ ਭੁੱਲਣੀਆਂ ਪੈਣੀਆਂ। ਮੈਨੂੰ ਹੁਣ ਇੰਨਾ ਪਤਾ ਕਿ ਮੈਂ ਨਾ ਜ਼ਿੰਦਗੀ 'ਚ ਹੁਣ ਅੱਗੇ ਵਧਣਾ ਚਾਹੁੰਦੀ ਹਾਂ। ਉਹ ਰਿਸ਼ਤੇ ਨਾ ਸਾਰੇ ਮੈਂ ਭੁੱਲਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਦੁੱਖ ਦਿੱਤੇ ਨੇ।
ਇਹੀ ਚੀਜ਼ ਤਾਂ ਕਿਰਨ ਤੈਨੂੰ ਕਿੰਨੀ ਦੇਰ ਦੇ ਅਸੀਂ ਸਮਝਾਉਂਦੇ ਪਏ ਆ। ਹੁਣ ਕੀ ਕਰੀਏ, ਤੇਰੇ ਖਾਨੇ 'ਚ ਹੀ ਬਹੁਤ ਦੇਰ ਨਾਲ ਪੈਂਦੀ ਆ ਗੱਲ।
ਭਾਬੀ, ਮੇਰੇ ਫੋਨ ਦੀ ਨਾ ਮੈਮਰੀ ਫੁੱਲ ਹੋਈ ਹੋਈ ਸੀ। ਮੈਂ ਨਾ ਅੱਜ ਆ ਕੇ ਪਹਿਲਾਂ ਸਾਰੇ ਡਾਕੂਮੈਂਟ ਡਿਲੀਟ ਕੀਤੇ ਫੋਨ 'ਚ ਤੇ ਫੋਟੋਆਂ, ਤੇ ਫੋਟੋ ਡਿਲੀਟ ਕਰਦੇ ਕਰਦੇ ਨਾ ਉਹ ਮਨਹੂਸ ਦੀ ਫੋਟੋ ਅੱਗੇ ਆ ਗਈ।
ਮੰਮੀ, ਪਾਪਾ ਦੀ ਫੋਟੋ ਹੈਗੀ ਹਾਲੇ ਫੋਨ 'ਚ?
ਨਾ ਤੈਨੂੰ ਕਿੱਦਾਂ ਪਤਾ? ਜੇ ਮੈਂ ਮਨਹੂਸ ਕਿਹਾ ਤੇ ਤੇਰਾ ਪਿਓ ਹੀ ਹੋਏਗਾ।
ਮੰਮੀ, ਤੁਸੀਂ ਇੱਕ ਦੋ ਵਾਰੀ ਉਸ ਘਰ 'ਚ ਵੀ ਕਿਹਾ ਵਾ ਤਾਂ ਮੈਨੂੰ ਯਾਦ ਆ ਗਿਆ।
ਉੱਥੇ ਜਾ ਕੇ ਨਾ ਬਹਿ ਜਾ। ਤੇਰੇ ਸਾਹਮਣੇ ਹੀ ਮੈਂ ਉਸ ਦਿਨ ਸਾਈਨ ਕੀਤੇ ਸੀ ਨਾ। ਇਹਦਾ ਮਤਲਬ ਨਾ ਉਹ ਤੇਰਾ ਪਿਓ ਨਹੀਂ ਤੇ ਤੂੰ ਉਹਦੀ ਧੀ ਨਹੀਂ।
ਮੰਮੀ, ਤੁਸੀਂ ਜਿੰਨੀ ਮਰਜ਼ੀ ਵਾਰੀ ਕਹਿ ਲਓ ਕਿ ਉਹ ਤੇਰਾ ਪਿਓ ਨਹੀਂ ਤੇ ਤੂੰ ਉਹਦੀ ਧੀ ਨਹੀਂ, ਪਰ ਰਿਸ਼ਤਾ ਤਾਂ ਸਾਡਾ ਹੈਗਾ ਹੈ ਨਾ।
ਗੁੰਨੂ, ਇੱਧਰ ਆ ਪੁੱਤ, ਮੇਰੀ ਗੱਲ ਸੁਣ ਇੱਕ। ਰਿਸ਼ਤਾ ਨਾ ਬੰਦੇ ਨੂੰ ਉੱਥੇ ਰੱਖਣਾ ਚਾਹੀਦਾ ਜਿੱਥੇ ਇਨਸਾਨ ਦੀ ਨਾ ਦੂਜੇ ਇਨਸਾਨ ਨੂੰ ਕਦਰ ਹੋਵੇ। ਤੂੰ ਮੈਨੂੰ ਆਪ ਦੱਸ, ਜਿਹੜਾ ਇਨਸਾਨ ਤੁਹਾਡੀ ਕਦਰ ਨਹੀਂ ਕਰਦਾ, ਤੁਹਾਨੂੰ ਰੋਟੀ ਨਹੀਂ ਪੁੱਛਦਾ, ਤੁਹਾਨੂੰ ਚੀਜ਼ੀ ਨਹੀਂ ਲਿਆ ਕੇ ਦਿੰਦਾ, ਤੁਹਾਨੂੰ ਮਾਰਦਾ ਕੁੱਟਦਾ, ਉਸ ਬੰਦੇ ਨਾਲ ਰਿਸ਼ਤਾ ਰੱਖਣਾ ਸਹੀ ਗੱਲ ਆ? ਮੈਂ ਸਮਝ ਸਕਦੀ ਆ ਤੈਨੂੰ ਤੇਰੇ ਡੈਡੀ ਦੀ ਯਾਦ ਆਉਂਦੀ ਆ। ਪਿਓ ਦਾ ਤਾਂ ਧੀ ਦਾ ਤਾਂ ਰਿਸ਼ਤਾ ਹੀ ਬੜਾ ਗੂੜਾ ਹੁੰਦਾ ਵਾ। ਹੁਣ ਜੇ ਤੁਹਾਡਾ ਪਿਓ ਤੁਹਾਨੂੰ ਪੁੱਛਦਾ ਹੀ ਨਹੀਂ ਤੇ ਹੁਣ ਤੈਨੂੰ ਅਸੀਂ ਜ਼ਬਰਦਸਤੀ ਉੱਥੇ ਸਿੱਟ ਆਈਏ? ਗੁੰਨੂ, ਮੇਰੀ ਗੱਲ ਨਾ ਪੱਲੇ ਬੰਨ ਲਾ। ਜੇ ਤੇਰੀ ਕਿਸਮਤ 'ਚ ਤੇਰੇ ਪਿਓ ਦਾ ਪਿਆਰ ਹੋਇਆ ਨਾ, ਉਹ ਤੈਨੂੰ ਮਿਲੂਗਾ ਜ਼ਰੂਰ, ਚਾਹੇ ਉਹ 10 ਦਿਨਾਂ ਨੂੰ ਮਿਲੇ, ਚਾਹੇ ਉਹ 5 ਸਾਲਾਂ ਨੂੰ ਮਿਲੇ, ਚਾਹੇ ਉਹ 10 ਸਾਲਾਂ ਨੂੰ ਮਿਲੇ।
ਰਹਿਮਤ ਨਾ ਹੁਣ ਵੱਡੀ ਹੋ ਰਹੀ ਹੈ, ਉਹਦੇ ਸਾਹਮਣੇ ਨਾ ਜ਼ਿਆਦਾ ਡੈਡੀ ਡੈਡੀ ਨਾ ਕਰਿਆ ਕਰ। ਜੇ ਉਹ ਵੱਡੀ ਹੋ ਕੇ ਪੁੱਛੇਗੀ ਨਾ ਡੈਡੀ ਕਿੱਥੇ, ਫਿਰ ਕੀ ਜਵਾਬ ਦੇਂਗੀ ਦੱਸ?
ਮੰਮੀ ਠੀਕ ਆ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ, ਪਰ ਡੈਡੀ ਨੂੰ ਨਾ ਮੈਂ ਭੁੱਲ ਨਹੀਂ ਸਕਦੀ। ਮਾਮੀ ਜੀ, ਮੈਨੂੰ ਨਾ ਡੈਡੀ ਦਾ ਪਿਆਰ ਬਹੁਤ ਜ਼ਿਆਦਾ ਮਿਲਿਆ ਹੈ। ਜੇ ਘਟਿਆ ਹੈ ਨਾ ਤੇ ਰਹਿਮਤ ਦੇ ਕਰਕੇ ਹੀ ਘਟਿਆ ਵਾ। ਕਿਉਂ ਮੰਮੀ, ਰਹਿਮਤ ਤੋਂ ਬਾਅਦ ਤਾਂ ਡੈਡੀ ਮੇਰੇ ਤੋਂ ਦੂਰ ਦੂਰ ਹੋ ਗਏ ਸੀਗੇ।
ਨਹੀਂ, ਤੇਰਾ ਕੀ ਮਤਲਬ ਹੈ ਰਹਿਮਤ ਮਨਹੂਸ ਹੈ? ਅੱਗੇ ਤੋਂ ਇਦਾਂ ਦਾ ਕੁਝ ਕਿਹਾ ਨਾ, ਆਪਣਾ ਹਿਸਾਬ ਲਾ ਲਈ।
ਕਿਰਨ, ਪਾਗਲ ਆ ਤੂੰ? ਤੂੰ ਕੁੜੀ ਨੂੰ ਕਿਉਂ ਘੂਰਦੀ ਆ? ਉਹਦੇ ਮਨ 'ਚ ਜੋ ਸੀਗਾ ਉਹਨੇ ਕਹਿ ਦਿੱਤਾ।
ਜ਼ਿਆਦਾ ਪਿਓ ਪਿਓ ਕਰਦੀ ਐ, ਆ ਜਾ ਛੱਡ ਆਵਾਂ ਉਹਦੇ ਕੋਲ। ਇੱਕ ਗੱਲ ਸੁਣ ਲਈ, ਰਹਿਮਤ ਨੂੰ ਨਹੀਂ ਕੁਝ ਕਹਿਣਾ। ਮੈਨੂੰ ਨਾ ਤੁਸੀਂ ਦੋਨੋਂ ਪਿਆਰੀਆਂ ਹੋ।
ਮੰਮਾ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਪਾਪਾ ਹੀ ਮੈਨੂੰ ਪਿਆਰ ਕਰਦੇ ਸੀਗੇ।
ਕਿਰਨ।
ਭਾਬੀ, ਤੁਸੀਂ ਨਾ ਇਹਨੂੰ ਲੈ ਜਾਓ ਘਰ। ਜਦੋਂ ਮੈਂ ਥੋੜ੍ਹਾ ਜਿਹਾ ਧਿਆਨ ਹੋਰ ਕਿਤੇ ਕਰਦੀ ਨਾ, ਇਹ ਸਾਰੀਆਂ ਗੱਲਾਂ ਯਾਦ ਕਰਵਾ ਦਿੰਦੀ ਹੈ।
ਚਲ ਜਾ ਗੁੰਨੂ, ਤੂੰ ਨਾ ਰਹਿਮਤ ਨਾਲ ਖੇਡ। ਮੈਂ ਨਾ ਤੈਨੂੰ ਮੰਮਾ ਨਾਲ ਮਿਲਾਨ ਲੈ ਕੇ ਆਈ ਸੀ, ਐਵੇਂ ਉਹਨਾਂ ਨੂੰ ਦੁਖੀ ਕਰਨ ਨੂੰ ਥੋੜਾ ਲੈ ਕੇ ਆਈ ਸੀ। ਜਾ। ਕਿਰਨ, ਉਹ ਕੁੜੀ ਦੇ ਮਨ 'ਚ ਜੋ ਵੀ ਸੀਗਾ ਨਾ, ਉਹਨੇ ਤੇਰੇ ਨਾਲ ਨਾ ਸ਼ੇਅਰ ਕੀਤਾ। ਤੂੰ ਅੱਗੋਂ ਉਹਦਾ ਦਾ ਰਿਐਕਟ ਨਾ ਕਰਿਆ ਕਰ। ਤੂੰ ਉਹਨੂੰ ਇਦਾਂ ਬੋਲਦੀ ਹੈ ਨਾ ਤੇ ਉਹਦੇ ਮਨ ਵਿੱਚ ਆਉਂਦਾ ਕਿ ਮੰਮੀ ਮੇਰੇ 'ਚ ਤੇ ਰਹਿਮਤ 'ਚ ਫਰਕ ਕਰਦੇ ਆ।
ਤੁਸੀਂ ਨਾ ਭਾਬੀ ਜ਼ਿਆਦਾ ਇਹਨੂੰ ਨਾ ਬੱਚੀ ਬੱਚੀ ਨਾ ਕਹੋ, ਤੁਹਾਡੇ ਸਾਹਮਣੇ ਨਾ ਕਿੰਨੀ ਵੱਡੀ ਗੱਲ ਕਹਿ ਗਈ ਹੈ।
ਜਿਹੜਾ ਇਨਸਾਨ ਦੁਨੀਆ ਤੋਂ ਚਲ ਜੇ ਨਾ ਕਿਰਨ, ਆਪਾਂ ਉਹਨੂੰ ਕਦੇ ਨਹੀਂ ਭੁੱਲ ਸਕਦੇ। ਉਹਦਾ ਪਿਓ ਤਾਂ ਫੇਰ ਇੱਥੇ ਦੁਨੀਆ 'ਚ ਹੈਗਾ ਆ, ਉਹ ਕਿੱਦਾਂ ਭੁੱਲ ਜੇ ਆਪਣੇ ਪਿਓ ਨੂੰ?
ਦੀਦੀ, ਮੇਰੇ ਕੋਲੋਂ ਜਿੱਤਣਾ ਨਾ ਔਖਾ ਹੀ ਆ, ਕਿਉਂਕਿ ਮੰਮੀ ਨਾ ਮੇਰੇ ਕੋਲੋਂ ਹਮੇਸ਼ਾ ਹਾਰਦੇ ਹੀ ਹੁੰਦੇ ਸੀ।
ਮੰਮੀ ਹਾਰਦੇ ਹੋਣਗੇ, ਪਰ ਤੂੰ ਜਠਾਣੀ ਨੂੰ ਨਹੀਂ ਹਰਾ ਸਕਦੀ।
ਵਾਹ, ਤੇ ਲੂਡੋ ਖੇਲਣ ਲਈ ਜੋੜੀਦਾਰ ਲੱਭ ਹੀ ਗਿਆ। ਮੈਨੂੰ ਤਾਂ ਲੱਗਦਾ ਰੁਪਾਲੀ ਵੀ ਲੂਡੋ ਦੀ ਸ਼ੌਕੀਨ ਆ।
ਮੰਮੀ ਜੀ, ਰੁਪਾਲੀ ਖੇਡਾਂ ਹੀ ਉਹੀ ਖੇਡਦੀ ਐ ਜਿਹਦੇ ਵਿੱਚ ਜਿੱਤਾਂ ਲਾਜ਼ਮੀ ਹੋਣ।
ਰੁਪਾਲੀ, ਆ ਤੇਰੀ ਗੱਲ ਨੇ ਨਾ ਮੈਨੂੰ ਕੀਲ ਕੇ ਰੱਖਤਾ। ਤੂੰ ਵੀ ਮੈਨੂੰ ਜਿੱਤ ਕੇ ਲੈ ਕੇ ਆਈ ਐ। ਤੂੰ ਨਾ ਮੈਨੂੰ ਸਵਰਨਾ ਸਵਰਨਾ ਨਾ ਕਿਹਾ ਕਰ, ਮੈਨੂੰ ਟਰਾਫੀ ਓ ਕਹਿ ਲਿਆ ਕਰ।
ਠੀਕ ਹੈ ਜਨਾਬ ਜੀ, ਜਿੱਦਾਂ ਕਹੋਗੇ ਉਹੀ ਨਾਂ ਨਾਲ ਬੁਲਾ ਲਿਆ ਕਰਾਂਗੇ।
ਚੱਲ ਪੁੱਤ, ਤੂੰ ਨਾ ਆ ਪੈਂਟ ਸ਼ਰਟ ਚੇਂਜ ਕਰਕੇ ਨਾ ਸੂਟ ਪਾਇਆ, ਆਪਾਂ ਨਾ ਜਠੇਰਿਆਂ ਦੇ ਮੱਥਾ ਟੇਕਣ ਜਾਣਾ।
ਰੁਪਾਲੀ, ਤੂੰ ਨਾ ਇਦਾਂ ਕਰ, ਉਹ ਨੀਲਾ ਜਿਹਾ ਸ਼ੂਟ ਪਾ ਲਾ। ਜਦੋਂ ਤੂੰ ਸ਼ੂਟ ਪਾਉਣੀ ਆ ਨਾ, ਉਦੋਂ ਐਂ ਲੱਗਦਾ ਵੀ ਅੰਬਰਾਂ ਤੋਂ ਪਰੀ ਉੱਤਰ ਕੇ ਆਈ ਐ।
ਜੀ, ਨੀਲਾ ਸੂਟ ਤਾਂ ਮੈਂ ਪਾ ਲਵਾਂ, ਪਰ ਮੰਮੀ ਜੀ, ਅੱਜ ਮੇਰਾ ਕਿਤੇ ਜਾਣ ਦਾ ਮੂਡ ਨਹੀਂ ਹੈਗਾ। ਜਠੇਰਿਆਂ ਦੇ ਕੱਲ ਜਾਈਏ।
ਦੀਦੀ, ਆ ਛੋਟੀਆਂ ਮੋਟੀਆਂ ਗੱਲਾਂ ਨਾ ਘਰ 'ਚ ਹੁੰਦੀਆਂ ਰਹਿੰਦੀਆਂ ਨੇ। ਹੁਣ ਤੁਸੀਂ ਇਸ ਗੱਲ ਪਿੱਛੇ ਵੱਡਿਆਂ ਦੀ ਗੱਲ ਥੋੜ੍ਹੀ ਨਾ ਟਾਲੋਗੇ।
ਨਾ ਕੀ ਹੋਇਆ ਮੇਰੀ ਰਾਣੀ ਧੀ ਨੂੰ? ਤੈਨੂੰ ਕਿਸੇ ਨੇ ਕੁਝ ਕਿਹਾ? ਲਵਪ੍ਰੀਤ, ਕੀ ਕਿਹਾ ਇਹਨੂੰ?
ਉਹ ਨਾ ਨਾ ਮੰਮੀ, ਕੁਛ ਨਹੀਂ ਹੋਇਆ।
ਦੇਖੋ ਮਾਤਾ, ਰਾਤ ਜੋ ਗੱਲਬਾਤ ਹੋਈ ਨਾ, ਮੈਂ ਉਹ ਰੁਪਾਲੀ ਨੂੰ ਸਾਰਾ ਸਮਝਾਤੀ ਤੇ ਉਹ ਸਮਝ ਵੀ ਗਏ, ਪਰ ਹੁਣ ਮੇਰੀ ਘਰ ਵਾਲੀ ਦਾ ਮੂਡ ਅਪਸੈਟ ਹੋ ਰਿਹਾ ਹੈ। ਹੁਣ ਜ਼ਰੂਰ ਪਿੱਛੋਂ ਕੋਈ ਨਾ ਕੋਈ ਗੱਲ ਹੋਈ ਹੋਊ, ਪਰ ਉਹ ਮੈਂ ਹੁਣ ਬਰਦਾਸ਼ਤ ਨਹੀਂ ਕਰ ਸਕਦਾ।
ਦੇਖੋ ਵੀਰ ਜੀ ਤੇ ਨਾਲੇ ਮੰਮੀ, ਜੋ ਬੋਲੀਆਂ ਰਾਤ ਪੈਣੀਆਂ ਸੀ ਉਹ ਪੈ ਗਈਆਂ, ਪਰ ਹੁਣ ਘਰ 'ਚ ਨਾ ਬੋਲ ਬਲਈਆ ਜ਼ਿਆਦਾ ਹੁੰਦਾ ਪਿਆ, ਇਹਨੂੰ ਕੰਟਰੋਲ ਕਰਨਾ ਹੀ ਪੈਣਾ। ਜੈਸਮੀਨ ਦੀਦੀ ਰੂਮ 'ਚ ਆਣ ਕੇ ਰੂਪਾਲੀ ਦੀਦੀ ਨੂੰ ਕਹਿੰਦੇ ਪਏ ਨੇ, ਤੂੰ ਮੇਰੇ ਭਰਾ ਨਾਲ ਕੀ ਕਰਦੀ ਪਈ ਏ? ਜਦ ਮੁੰਡਾ ਆਪਣੀ ਪਸੰਦ ਦੀ ਲੈ ਹੀ ਆਇਆ ਤੇ ਮਾਂ ਖੁਸ਼ ਆ, ਤੇ ਫਿਰ ਧੀ ਆਪਣੇ ਘਰ ਜਾਵੇ, ਉਹ ਛਿੰਝਾ ਕਿਉਂ ਪਾਉਂਦੀ ਪਈ ਐ?
ਮਾਤਾ, ਇਸ ਵਾਰੀ ਨਾ ਮੈਂ ਚੱਕ ਲੈਣੀ ਆ ਡਾਂਗ। ਨਾ ਮੈਂ ਦੇਖਣੀ ਆ ਭੈਣ, ਨਾ ਮੈਂ ਦੇਖਣਾ ਭਰਾ, ਮੈਂ ਸਿੱਧਾ ਗਿੱਟਿਆਂ ਦੀ ਮਾਰਨੀਆਂ ਨੇ ਹੁਣ।
ਉਹ ਨਾ ਨਾ, ਇਹ ਮਾਰਕੁੱਟ ਵਾਲਾ ਕੰਮ ਮੈਂ ਨਹੀਂ ਬਰਦਾਸ਼ਤ ਕਰਨਾ। ਨਾ ਮੈਂ ਤੁਹਾਡੀ ਬੇਇੱਜ਼ਤੀ ਕਰਾਉਣੀ ਹੈ ਤੇ ਨਾ ਆਪ ਦੀ। ਨਾਲੇ ਨੂੰਹਾਂ ਤਾਂ ਪਹਿਲਾਂ ਹੀ ਬਦਨਾਮ ਨੇ ਭੈਣ ਭਰਾਵਾਂ ਨੂੰ ਆਪਸ ਵਿੱਚ ਲੜਾਉਣ ਲਈ।
ਦੇਖ ਲਓ ਮੰਮੀ, ਬੇਗਾਨੀ ਧੀ ਨੂੰ ਵੀ ਪਤਾ ਕਿ ਘਰ ਨੂੰ ਕਿੱਦਾਂ ਜੋੜ ਕੇ ਰੱਖਣਾ ਵਾ। ਇੱਕ ਤੁਹਾਡੀ ਧੀ ਆ ਜਿੰਦੇ ਕੋਲ ਆਪਣੇ ਭਰਾ ਦੀ ਖੁਸ਼ੀ ਨਹੀਂ ਬਰਦਾਸ਼ਤ ਹੁੰਦੀ ਪਈ।
ਉਹ ਨਾ ਨਾ ਮੰਮੀ ਜੀ, ਤੁਸੀਂ ਆਪਣੀ ਧੀ ਨੂੰ ਕੁਝ ਨਹੀਂ ਕਹਿਣਾ, ਉਹਨਾਂ ਦਾ ਵੀ ਗੁੱਸਾ ਕਰਨਾ ਜਾਇਜ਼ ਹੈ।
ਦੇਖ ਸਵਰਨੇ, ਦੇਖ ਰੁਪਾਲੀ ਪੁੱਤ, ਦੋਨੋਂ ਜਣੇ ਸੁਣ ਲਓ। ਮੇਰੀ ਧੀ ਨਾ ਬਸ 2 ਦਿਨ ਹੈਗੀ ਐ ਇੱਥੇ, ਜੇ ਕੁਛ ਫਾਲਤੂ ਬੋਲੂਗੀ ਵੀ ਨਾ ਤਾਂ ਚੁੱਪ ਕਰਕੇ ਸੁਣ ਲਿਓ।
ਦੇਖੋ ਮੰਮੀ, ਮੇਰੀ ਆਪਣੀ ਜ਼ਿੰਦਗੀ ਆ ਤੇ ਜੈਸਮੀਨ ਦੀ ਆਪਣੀ ਜ਼ਿੰਦਗੀ ਆ, ਤੇ ਉਹ ਮੇਰੀ ਲਾਈਫ ਦੇ ਵਿੱਚ ਕਿਉਂ ਇੰਟਰਫੇਅਰ ਕਰਦੀ ਪਈ ਆ?
ਉਹ ਨਾਲੇ ਮੰਮੀ, ਭੈਣਾਂ ਆਪਣੇ ਭਰਾਵਾਂ ਵਾਸਤੇ ਵਧੀਆ ਹੀ ਸੋਚਦੀਆਂ ਹੋਣੀਆਂ, ਕੀ ਪਤਾ ਉਹਨੂੰ ਮੇਰੇ ਤੇ ਕੋਈ ਸ਼ੱਕ ਹੋਵੇ।
ਮਾਤਾ, ਜਿਹੜੇ ਵੀ ਉਹਦੇ ਸ਼ੱਕ ਸ਼ੁੱਕ ਆ ਨਾ, ਜੇ ਮੈਂ ਕਿਤੇ ਰੁਪਾਲੀ ਨੂੰ ਕਹਿਤਾ ਨਾ, ਉਹਨੇ ਸਾਰੇ ਦੂਰ ਕਰ ਦੇਣੇ ਆ।
ਸਵਰਨੇ ਵੀਰੇ, ਮੇਰੀ ਸੁਣੋ ਗੱਲ। ਮੈਂ ਤੁਹਾਡੇ ਆਉਣ ਤੋਂ ਪਹਿਲਾਂ ਨਾ ਦੀਦੀ ਨੂੰ ਇਹੀ ਗੱਲ ਸਮਝਾਉਂਦੀ ਪਈ ਸੀ, ਹੋਰ 2-3 ਦਿਨ ਦੀ ਖੇਡ ਆ, ਦੀਦੀ ਨੇ ਆਪਣੇ ਘਰ ਚਲੇ ਹੀ ਜਾਣਾ ਤੇ ਉਸ ਤੋਂ ਬਾਅਦ ਆਪਾਂ ਆਪਸ 'ਚ ਖੁਸ਼ ਆ।
ਉਹ ਬਸ 2-3 ਦਿਨ ਦੀ ਹੋਰ ਉਡੀਕ ਕਰ ਲਓ, ਜਸਮੀਨ ਨੇ ਚੱਲ ਜਾਣਾ, ਫਿਰ ਆਪਾਂ ਸਾਰੇ ਖੁਸ਼। ਤੁਸੀਂ ਦੋਨੋਂ ਘਰ ਦੇ ਕੰਮਾਂ 'ਚ ਬਿਜ਼ੀ, ਮੈਂ ਪੋਤੇ ਦੀ ਉਡੀਕ 'ਚ ਤੇ ਤੂੰ ਆਪਣੇ ਕੰਮ 'ਚ।
ਦੇਖੋ ਰੁਪਾਲੀ, ਹੁਣ ਆਪਾਂ ਨੂੰ ਮੰਮੀ ਨੇ ਕਰਤਾ ਨਾ ਖੁਸ਼, ਹੁਣ ਜਲਦੀ ਜਲਦੀ ਜਾ, ਨੀਲਾ ਸ਼ੂਟ ਪਾ ਕੇ ਆ ਤੇ ਫਿਰ ਆਪਾਂ ਜਠੇਰਿਆਂ ਤੇ ਮੱਥਾ ਟੇਕ ਕੇ ਆਈਏ।
ਦੇਖ ਤਾਂ ਸਹੀ ਇਸ ਬੁੜੀ ਨੂੰ, ਘਰ ਦੇ ਕੰਮਾਂ ਦਾ ਕਿੰਨਾ ਚਾਅ ਆ। ਘਰ ਦੇ ਕੰਮ ਕਰਦੀ ਮੇਰੀ ਜੁੱਤੀ। ਜੇ ਇਸ ਬੁੜੀ ਤੋਂ ਮੈਂ ਆਪਣੀਆਂ ਲੱਤਾਂ ਨਾ ਨਾ ਕਟਵਾਈਆਂ ਤਾਂ ਮੇਰਾ ਨਾਂ ਵੀ ਰੂਪਾਲੀ ਨਹੀਂ।